ਇਸ ਪਵਿੱਤਰ ਬਾਣੀ ਵਿੱਚ ਇੱਕ ਅਵਸਥਾ ਸਹਿਜ ਹੈ, ਹੈ ਤੇ ਸਾਰੀ ਬਾਣੀ ਸਹਿਜ, ਪਰ ਇਹਦੇ ਵਿੱਚ ਇੱਕ ਪਾਰਟਿਕੂਲਰ ਸਹਿਜ ਹੈ ਜਿਹੜਾ ਸਿਰਫ ਗੁਰੂ ਸਾਹਿਬ ਆਪਣੇ ਉੱਤੇ ਵਰਤਦੇ ਨੇ। ਸਿੱਖ ਨੂੰ ਤਾਂ ਸਹਿਜ ਰਹਿਣ ਵਿੱਚ ਉਪਦੇਸ਼ ਦਿੰਦੇ ਨੇ, ਆਪ ਉਸ ਸਹਿਜ ਵਿੱਚ ਬਾਣੀ ਕਹਿ ਕੇ ਵੀ ਇੱਕ ਮਹਾ ਸਹਿਜ ਵਿੱਚ ਲੀਨ ਹੋ ਜਾਂਦੇ ਨੇ। ਉਹ ਹੁੰਦੀ ਸ਼ਬਦ ਦਾ ਅੰਤ ਕਾ ਪਾਸਾ। ਹੁਣ ਇਹ ਅੰਤ ਅੰਤ ਪਾਸਾ ਹੈ ਮਹਾਰਾਜ ਦਾ, ਬਿਲਕੁਲ ਅੰਤਲਾ, ਜਿਹਦੇ ਵਿੱਚ ਮਹਾ ਸਹਿਜ ਹੈ। ਤੇ ਗੁਰੂ ਸਾਹਿਬ ਜੋ ਉਪਦੇਸ਼ ਦੇਣਾ ਸੀ ਉਹ ਦੇਤਾ। ਹੁਣ ਕਹਿੰਦੇ ਨੇ, ਹੇ ਵਾਹਿਗੁਰੂ ਜੀ, ਮੈਂ ਤੇਰਾ ਦੀਨ ਹਾਂ, ਮੈਂ ਨਾਚੀਜ਼ ਹਾਂ, ਮੈਂ ਗਰੀਬ ਹਾਂ, ਮੈਂ ਕੂਕਰ ਹਾਂ, ਮੈਂ ਦਾਸਰਾ ਹਾਂ, ਮੈਂ ਤੇਰੇ ਦਰ ਦਾ ਕੁੱਤਾ ਹਾਂ, ਕੂਰ ਹਾਂ, ਤੇ ਤੂੰ ਮੇਰੇ ਤੇ ਦਇਆ ਕਰ। ਇਹ ਉਹਨਾਂ ਦਾ ਪਰਸਨਲ ਪ੍ਰੇਮ ਹੈ ਉਹ ਵਾਹਿਗੁਰੂ ਅੱਗੇ। ਅਸੀਂ ਸੁਣ ਲਵੀਏ ਤਾਂ ਹੋਰ ਵੀ ਅੱਛਾ ਹੈ, ਪਰ ਗੁਰੂ ਸਾਹਿਬ ਸਾਨੂੰ ਉਪਦੇਸ਼ ਦੇ ਕੇ ਆਪ ਕਿੱਥੇ ਖੜੋਤੇ ਨੇ ਜਾ ਕੇ, ਇਹ ਵੇਖਣ ਵਾਲੀ ਗੱਲ ਹੈ। ਇਹਨੂੰ ਮਹਾਂ ਸਹਿਜ ਆਖੀਦਾ। ਹੇ ਮੇਰੇ ਵਾਹਿਗੁਰੂ ਜੀ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਮੇਰੇ ਦੀਨ ਤੇ, ਨਿਮਾਣੇ ਤੇ, ਗਰੀਬ ਤੇ, ਅਨਾਥ ਤੇ ਤੁਸੀਂ ਦਇਆ ਮਿਹਰ ਕਰੋ। ਕਿਹੜੀ ਮਿਹਰ ਕਰੋ? ਨਾਨਕ ਮੈਂ ਨਿੱਕਾ ਜਿਹਾ ਹੋ ਜਾਵਾਂ, ਮੈਂ ਗਰੀਬ ਹੋ ਜਾਵਾਂ, ਮੈਂ ਨਿਰੰਜਣੀ ਜੋਤ ਹੋ ਜਾਵਾਂ, ਮੈਂ ਸਭ ਤੋਂ ਅਲੱਗ ਹੋ ਜਾਵਾਂ, ਜੁਦਾ ਹੋ ਜਾਵਾਂ। ਮੈਂ ਤੇ ਕੁਝ ਲਿਆਇਆ ਹੀ ਨਹੀਂ ਸੀ, ਮੈਨੂੰ ਇਹ ਚੇਤੇ ਰਵੇ। ਜੇ ਤਾਂ ਮੈਂ ਕੁਝ ਲਿਆਇਆ ਹੁੰਦਾ ਤਾਂ ਨਾਲ ਲੈ ਜਾ ਸਕਦਾ ਸੀ। ਜਦ ਮੈਂ ਲਿਆਇਆ ਹੀ ਕੁਝ ਨਹੀਂ ਤਾਂ ਮੈਂ ਨਾਲ ਕੀ ਜਾਣਾ। ਇਹਦਾ ਨਾਨਕ ਦਾ ਅਰਥ ਇਹ ਹੈ, ਨਾਨਕ ਮੰਗੈ, ਮੰਗ ਦਾ ਮਤਲਬ ਮੰਗਦਾ ਹਾਂ, ਮੈਂ ਮੰਗਤਾ ਹਾਂ, ਮੈਂ ਅਨਾਥ ਤੇਰੇ ਦਰ ਦਾ ਮੰਗਤਾ ਹਾਂ ਔਰ ਤੇਰੇ ਦਰ ਦੀ ਆਸ ਲਾ ਕੇ ਮੰਗਤ ਹੋ ਕੇ ਬੈਠਾ ਹਾਂ। ਕਹਿ ਨਹੀਂ ਕੁਛ ਵੀ ਰਿਹਾ, ਤੂੰ ਆਪੇ ਦੇਂਗਾ, ਤੂੰ ਆਪ ਹੀ ਕਿਰਪਾ ਕਰਕੇ ਮੇਰੇ ਦਰ ਤੇ ਕੋਈ ਮੰਗਤਾ ਬੈਠਾ ਹੈ, ਮੈਂ ਉਸ ਨੂੰ ਖੈਰ ਪਾ ਦੇਵਾਂ। ਕਿਸ ਦੀ ਖੈਰ ਪਾ ਦੇਵਾਂ? ਸੰਤ ਰਵਾਲਾ, ਸੰਤ ਚਰਨ ਧੂੜ। ਕਿਸੇ ਬਖਸ਼ੇ ਹੋਏ ਦਾ ਸੰਗ ਮੈਨੂੰ ਬਖਸ਼ ਦੇ, ਮੇਰੇ ਤੇ ਇਹ ਕਿਰਪਾ ਕਰ। ਉੱਠ ਫਰੀਦਾ ਸੁੱਤਿਆ ਦੁਨੀਆ ਪਾਲਣ ਜਾ, ਮਤ ਕੋ ਮਿਲ ਜੇ ਬਖਸ਼ਿਆ ਤੂੰ ਵੀ ਬਖਸ਼ਿਆ ਜਾ। ਕੋਈ ਜਗਦਾ ਦੀਵਾ ਮਿਲ ਜਾਵੇ ਤਾਂ ਸਾਡੇ ਮਨ ਦਾ ਦੀਵਾ ਵੀ ਜਗ ਪੈਂਦਾ ਹੈ। ਪਰ ਖਿਆਲ ਇਹ ਰੱਖ ਲਿਓ, ਜਗਦਾ ਦੀਵਾ ਤੇ ਜਗਾ ਸਕਦਾ ਹੈ ਦੂਜੇ ਦੀਵੇ ਨੂੰ, ਹਜ਼ਾਰਾਂ ਲੱਖਾਂ ਦੀਵਿਆਂ ਨੂੰ ਜਗਾ ਸਕਦਾ ਹੈ, ਪਰ ਜਿਹੜਾ ਜਗਣ ਵਾਲਾ ਦੀਵਾ ਹੈ ਨਾ, ਉਹਦੇ ਚ ਵੱਟੀ ਵੀ ਹੋਣੀ ਚਾਹੀਦੀ ਹੈ, ਤੇਲ ਵੀ ਹੋਣਾ ਚਾਹੀਦਾ।
ਜਿਸ ਦੀਵੇ ਨੂੰ ਅਸੀਂ ਜਗਾਉਣਾ ਚਾਹੁੰਦੇ ਹਾਂ, ਉਹਦੇ 'ਚ ਵੱਟੀ ਵੀ ਹੋਣੀ ਚਾਹੀਦੀ ਆ, ਤੇਲ ਵੀ ਹੋਣਾ ਚਾਹੀਦਾ। ਤੇ ਜੇ ਵੱਟੀ ਔਰ ਤੇਲ ਨਾ ਹੋਵੇ, ਖਾਲੀ ਦੀਵਾ ਹੋਵੇ, ਉਹ ਨਹੀਂ ਜਗਣਾ। ਭਾਵ ਸਾਡੇ ਅੰਦਰ ਤਲਾਸ਼ ਚਾਹੀਦੀ ਉਹਨੂੰ ਜਾਣਨ ਦੀ, ਸਾਡੇ ਅੰਦਰ ਹਿੰਮਤ ਚਾਹੀਦੀ ਉਹ ਕੁਝ ਕਰਨ ਦੀ ਵੀ ਅਸੀਂ ਗੁਰੂ ਦੀ ਆਖਾ ਮੰਨ ਕੇ ਕੁਝ ਕਰਨਾ, ਫਿਰ ਤੇ ਭਾਈ ਦੀਵਾ ਜਗ ਜਾਏਗਾ। ਪਰ ਅੱਜ ਵੇਖਿਆ ਇਹੀ ਜਾਂਦਾ ਹੈ, ਅੱਛਾ ਜੀ ਮਹਾਰਾਜ ਸਾਡੇ ਤੇ ਕਿਰਪਾ ਕਰ ਦਿਓ, ਅੱਛਾ ਜੀ ਸੰਤ ਜੀ ਸਾਡੇ ਘਰ ਚਰਨ ਪਾ ਦਿਓ, ਅੱਛਾ ਜੀ ਸਾਨੂੰ ਇਹ ਦੁੱਖ ਹੈ, ਤਕਲੀਫ ਹੈ, ਤੁਸੀਂ ਕਿਰਪਾ ਕਰਕੇ ਨਿਬੇੜ ਦਿਓ। ਅੱਜ ਕੱਲ੍ਹ ਤਾਂ ਇਹੀ ਕੁਛ ਰਹਿ ਗਿਆ, ਕਲਯੁਗ ਦਾ ਸ਼ਾਇਦ ਇਹੀ ਸਮਾਂ ਹੈ। ਪਰ ਇਹ ਬਾਣੀ ਸੱਚਖੰਡੀ ਬਾਣੀ ਹੈ, ਇਹ ਤਾਂ ਸੱਤ ਕੀ ਬਾਣੀ ਹੈ। ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਈਸੀ ਸੱਚ ਕਾ ਵੇਲਾ। ਉਹਨਾਂ ਨੇ ਸੱਚ ਹੀ ਕਿਹਾ ਹੈ, ਪਾਤਸ਼ਾਹ ਮੈਂ ਤੇਰੇ ਦਰ ਤੇ ਬੈਠਾ, ਨਿੱਕਾ ਜਿਹਾ ਬੱਚਾ ਤੇਰਾ, ਬੇਆਸਰਾ ਹਾਂ, ਅਨਾਥ ਹਾਂ, ਮੇਰੀ ਇੱਕ ਮੰਗ ਹੈ। ਮੰਗ ਵੀ ਕੈਸੀ, ਮੈਂ ਬੋਲ ਕੇ ਨਹੀਂ ਕਹਿ ਸਕਦਾ, ਮੈਨੂੰ ਨਹੀਂ ਪਤਾ। ਪਹਿਲੇ ਸਮੇਂ ਸਾਧੂ ਜਿਹੜੇ ਸਨ ਉਹ ਦਰ ਤੇ, ਗ੍ਰਸਤੀਆਂ ਦੇ ਦਰ ਤੇ ਆ ਕੇ ਖੜ ਜਾਂਦੇ ਸਨ, ਮੰਗਦੇ ਕੁਛ ਨਹੀਂ ਸਨ। ਤੇ ਘਰ ਦੇ ਸੁਆਮੀ ਜੋ ਉਹਨਾਂ ਦੇ ਮਨ ਚ ਆਉਂਦਾ ਸੀ ਉਹਨੂੰ ਖੈਰ ਦੇ ਦਿੰਦੇ ਸਨ ਤੇ ਉਹ ਹਰੀ ਇੱਛਾ ਕਰਕੇ ਲੈ ਕੇ ਟੁਰ ਜਾਂਦਾ ਸੀ। ਇਹ ਸਾਧੂਆਂ ਦਾ ਕਰਮ ਹੈ, ਇਹ ਮੰਗਤਿਆਂ ਦਾ ਕਰਮ ਨਹੀਂ ਹੁੰਦਾ। ਹਰੀ ਇੱਛਾ ਕਹਿ ਜਾਣਾ, ਜੋ ਮਿਲੇ ਉਹਨੂੰ ਹਰੀ ਇੱਛਾ ਕਰਕੇ ਮੰਨ ਲੈਣਾ, ਇਹ ਸਾਧੂ ਦਾ ਕਰਮ ਹੁੰਦਾ ਹੈ। ਐਸੇ ਸਾਧੂ ਸਨ ਕਿ ਜੇ ਨਾ ਵੀ ਕੁਝ ਮਿਲੇ ਫਿਰ ਵੀ ਉਹ ਥੋੜਾ ਸਮਾਂ ਵੇਟ ਕਰਕੇ ਹਰੀ ਇੱਛਾ ਕਹਿ ਕੇ ਚਲੇ ਜਾਂਦੇ ਸਨ ਕਿ ਅੱਜ ਸਾਨੂੰ ਨਹੀਂ ਮਿਲਣਾ, ਵਾਹਿਗੁਰੂ ਨੂੰ ਨਹੀਂ ਮਨਜ਼ੂਰ, ਭੁੱਖਿਆਂ ਹੀ ਰਹਿਣਾ, ਤਾਂ ਇਦਾਂ ਹੀ ਰਹਿ ਲਈਏ। ਇਸ ਤਰ੍ਹਾਂ ਵਾਹਿਗੁਰੂ ਦਾ ਦਰਸ਼ਨ ਅਸੀਂ ਚਾਹੀਏ। ਇੱਥੇ ਇੱਕ ਗੱਲ ਆਖਾਂਗੇ ਹੋਏ ਕਿ ਬੇਸ਼ੱਕ ਦਰਸ਼ਨਾਂ ਦੀ ਲਲਕ ਤਾਂ ਹਰ ਜੀਵ ਦੇ ਅੰਦਰ ਹੁੰਦੀ ਹੈ, ਹਰੇਕ ਆਦਮੀ ਚਾਹੁੰਦਾ ਹੈ ਵੀ ਮੈਨੂੰ ਵਾਹਿਗੁਰੂ ਦਾ ਦਰਸ਼ਨ ਹੋਵੇ, ਪਰ ਉਸ ਵਾਹਿਗੁਰੂ ਦੇ ਦਰਸ਼ਨਾਂ ਦੇ ਲਈ ਜਿੱਦਣ ਸਾਡੇ ਮਨ ਚੋਂ ਮੰਗ ਵੀ ਨਹੀਂ ਰਹਿਣੀ ਦਰਸ਼ਨਾਂ ਦੀ, ਉਦਣ ਦਰਸ਼ਨ ਹੋ ਜਾਣਾ। ਕਿਉਂਕਿ ਦਰਸ਼ਨ ਕਰਨ ਦੀ ਚਾਹ ਜਿਹੜੀ ਹੈ ਉਹ ਆਪਣੇ ਆਪ 'ਚ ਇੱਕ ਮੰਗ ਹੈ। ਦਰਸ਼ਨ ਕਰਨ ਦੀ ਜਿਹੜਾ ਚਾਅ ਹੈ ਨਾ, ਉਹ ਆਪਣੇ ਆਪ ਵਿੱਚ ਇੱਕ ਮੰਗ ਹੈ।
ਆਪਣੇ ਆਪ ਵਿੱਚ ਇੱਕ ਉਮੰਗ ਹੈ, ਪਰ ਜਿੱਦਣ ਇਹ ਚਾਹ ਵੀ ਗਿਰ ਜਾਏਗੀ, ਉਸ ਦਿਨ ਉਹ ਆਪ ਹੀ ਇਸ ਨੂੰ ਪਕੜ ਲਏਗਾ, ਆਪ ਹੀ ਆਗੇ ਬਾਜ਼ੂ ਪਕੜ ਲਏਗਾ, ਆਪ ਹੀ ਰਸਤਾ ਦਿਖਾਏਗਾ, ਆਪ ਹੀ ਆਪਣੇ ਘਰ ਲੈ ਜਾਏਗਾ। ਕਿਸ ਨੂੰ ਕਹੀਏ ਨਾਨਕਾ ਸਭ ਕੁਛ ਆਪੇ ਆਪ। ਇਹ ਪਵਿੱਤਰ ਬਾਣੀ ਦਾ ਤੱਤ ਹੈ ਵੀ ਮਾਲਕ ਹੀ ਸਭ ਕੁਛ ਆਪਣੇ ਆਪ ਵਿੱਚ ਹੈ। ਪਰ ਇਸ ਦੁਨੀਆ ਵਿੱਚ ਰਹਿਣ ਲਈ ਕੋਈ ਜੀਵ ਹੈ ਤੇ ਕੋਈ ਆਤਮਾ ਹੈ। ਤੋ ਵਾਹਿਗੁਰੂ ਜੀ ਆਤਮ ਸਰੂਪ ਹੋ ਕੇ, ਗੁਰੂ ਸੰਤ ਸਰੂਪ ਹੋ ਕੇ ਉਹ ਜੀਵਾਂ ਨੂੰ ਆਪਣੇ ਲੜ ਲਾ ਕੇ ਉਸ ਵਾਹਿਗੁਰੂ ਦੇ ਘਰ ਤੱਕ ਲੈ ਜਾਣ ਲਈ ਸਮਰੱਥ ਹਨ। ਵਾਹਿਗੁਰੂ ਮਿਹਰ ਕਰੇ, ਅਸੀਂ ਨਿੱਕੇ ਜਿਹੇ ਬਣ ਜਾਈਏ ਤੇ ਕੁਝ ਨਾ ਕਹੀਏ। ਇੱਕ ਗੱਲ ਹੋਰ, ਜਦੋਂ ਅਸੀਂ ਆਪਣੇ ਆਪ ਨੂੰ ਇਕੱਲਾ ਫਾਈਂਡ ਕਰਾਂਗੇ ਨਾ ਵੀ ਬਸ ਇਹ ਇਕੱਲੇ ਆ, ਫਿਰ ਸਾਨੂੰ ਜੋ ਵੀ ਕੋਈ ਕਹੇਗਾ ਆ ਮੈਂ ਤੈਨੂੰ ਘਰ ਲੈ ਚੱਲਣਾ, ਅਸੀਂ ਉਹਦੇ ਮਗਰ ਟੁਰ ਪਾਂਗੇ। ਜਦੋਂ ਅਸੀਂ ਇਕੱਲਾ ਫੀਲ ਕਰਾਂਗੇ, ਫਿਰ ਅਸੀਂ ਇਹ ਨਹੀਂ ਪੁੱਛਾਂਗੇ ਤੂੰ ਕਿਹੜੇ ਘਰ ਸਾਨੂੰ ਲੈ ਜਾਏਗਾ, ਫਟ ਨਾਲ ਤੁਰ ਪਾਂਗੇ। ਸਾਨੂੰ ਕੋਈ ਵੀ ਕਵੇ ਭਾਈ ਚੱਲ ਮੈਂ ਤੈਨੂੰ ਆਪਣੇ ਘਰ ਲੈ ਚੱਲਣਾ, ਸੱਚਖੰਡ ਲੈ ਚੱਲਣਾ, ਤੇਰਾ ਘਰ ਤੈਨੂੰ ਦੱਸ ਦੇਣਾ, ਅਸੀਂ ਉਸੇ ਵੇਲੇ ਉਹਦੇ ਮਗਰ ਤੁਰ ਪਾਂਗੇ। ਐਦਾਂ ਦੇ ਗੁਰਸਿੱਖ ਜਦੋਂ ਗੁਰੂ ਮਹਾਰਾਜ ਅੰਮ੍ਰਿਤ ਪਾਨ ਕਰਦੇ ਨੇ, ਜਦੋਂ ਚਰਨ ਅੰਮ੍ਰਿਤ ਲੈਂਦੇ ਨੇ, ਜਦੋਂ ਗੁਰੂ ਧਾਰਨ ਕਰਦੇ ਨੇ, ਤਾਂ ਉਹਨਾਂ ਦੇ ਮਨ ਵਿੱਚ ਇਹ ਇੱਛਾ ਹੁੰਦੀ ਏ ਕਿ ਸਾਨੂੰ ਗੁਰੂ ਜਿੱਥੇ ਲੈ ਜਾਏਗਾ ਅਸੀਂ ਜਾਣਾ ਹੈ। ਸਾਡੀ ਮੰਜ਼ਿਲ ਜਿਹੜੀ ਹੈ ਉਹੀ ਹੈ ਜਿਹੜੀ ਗੁਰੂ ਦੀ ਮੰਜ਼ਿਲ ਹੈ, ਔਰ ਗੁਰੂ ਨੇ ਹੀ ਭੇਜਿਆ। ਜਿਵੇਂ ਰਾਜੇ ਦਾ ਪੁੱਤਰ ਵਿਛੜ ਜਾਵੇ, ਮਹਿਲ ਤੋਂ ਬਾਹਰ ਆ ਜਾਵੇ, ਅਣਜਾਣ ਬੱਚਾ ਹੈ, ਮਹਿਲ ਨੂੰ ਜਾਣਾ ਨਹੀਂ ਚਾਹੁੰਦਾ, ਫਿਰ ਜਾ ਵੀ ਨਹੀਂ ਸਕਦਾ। ਫਿਰ ਰਾਜਾ ਕੀ ਕਰਦਾ? ਉਹ ਕਿਸੇ ਨਾ ਕਿਸੇ ਅਹਿਲਕਾਰ ਨੂੰ ਭੇਜਦਾ, ਅਹਿਲਕਾਰ ਨੂੰ ਭੇਜਦਾ ਵੀ ਜਾਓ ਮੇਰਾ ਇੱਕ ਬੱਚਾ ਹੈ, ਉਹਨੂੰ ਲੈ ਆਓ ਇੱਥੇ। ਕਈ ਵਾਰ ਐਸਾ ਵੀ ਹੁੰਦਾ ਕਿ ਅਹਿਲਕਾਰ ਦਾ ਆਖਾ ਬੱਚਾ ਮੰਨਦਾ ਨਹੀਂ। ਇੱਥੇ ਵੀ ਸਾਡੀ ਇਹੀ ਹਾਲਤ ਹੈ। ਸਾਨੂੰ ਰੋਜ਼ ਕੋਈ ਨਾ ਕੋਈ ਮਹਾਤਮਾ, ਕੀਰਤਨੀਏ, ਕਥਾਕਾਰ, ਟੀਵੀ ਤੇ ਵੀ ਬਹੁਤ ਸਾਰੇ ਆਉਂਦੇ ਨੇ, ਸਾਨੂੰ ਕਹਿੰਦੇ ਨੇ ਵੀ ਆਪਣੇ ਘਰ ਚੱਲੋ ਵੀ ਤੁਹਾਨੂੰ ਲੈ ਚੱਲਨੇ ਆ, ਅਸੀਂ ਮੰਨਦੇ ਕੋਈ ਨਾ। ਪਰ ਫਿਰ ਕੀ ਹੁੰਦਾ, ਜੇ ਸਾਡੀ ਤਲਾਸ਼ ਜਾਰੀ ਰਹੇ, ਸਾਡਾ ਆਪਣੇ ਘਰ ਲਈ ਜਾਣਾ ਜ਼ਰੂਰੀ ਹੋਵੇ, ਅਸੀਂ ਉਸ ਤੋਂ ਬਿਨਾਂ ਰਹਿ ਨਾ ਸਕੀਏ, ਸਾਡੀ ਭੁੱਖ ਪਿਆਸ ਮਰ ਜਾਵੇ, ਤਾਂ ਫਿਰ ਕੀ ਹੁੰਦਾ, ਉਹ ਰਾਜਾ ਆਪ ਆਉਂਦਾ ਹੈ। ਫਿਰ ਕੀ ਹੁੰਦਾ ਕਿ ਉਹ ਰਾਜਾ ਆਪ ਆਉਂਦਾ। ਇਹੀ ਹਾਲਤ ਇਸ ਵੇਲੇ ਕਲਯੁਗ ਦੀ।
ਕਲਯੁਗ ਦੇ ਵਿੱਚ ਵਾਹਿਗੁਰੂ ਆਪ ਆਏ ਹੋਏ ਨੇ ਸਾਨੂੰ ਲੈਣ ਵਾਸਤੇ ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ। ਔਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜੋ ਬਾਣੀ ਕਹੀ ਹੈ, ਜੋ ਵਚਨ ਕਿਹਾ ਹੈ, ਉਹ ਸਾਰੀ ਮਨੁੱਖ ਜਾਤੀ ਲਈ ਕਿਹਾ, ਸਾਰੀ ਮਨੁੱਖ ਜਾਤੀ, ਜਿੰਨੀ ਵਿਸ਼ਵ ਦੀ ਮਨੁੱਖ ਜਾਤੀ ਹੈ, ਉਸ ਮਨੁੱਖ ਨੂੰ ਗੁਰੂ ਨਾਨਕ ਮਹਾਰਾਜ ਜੀ ਗੋਬਿੰਦ ਰੂਪ ਆਪ ਲੈਣ ਵਾਸਤੇ ਆਏ ਨੇ। ਸੋ ਭਾਈ ਹੁਣ ਦੇਰੀ ਨਾ ਕਰਨਾ, ਹੁਣ ਅਵੇਸਲੇ ਨਾ ਹੋਣਾ, ਹੁਣ ਮੋਹ ਨਾ ਕਰਨਾ, ਹੁਣ ਇਧਰ ਉਧਰ ਦੇ ਲੇਮ ਐਕਸਕਿਊਜ਼ਸ ਬਹਾਨੇ ਵੀ ਨਾ ਬਣਾਉਣਾ। ਹੁਣ ਤੇ ਜ਼ਰੂਰ ਹੀ ਉਹਦਾ ਲੜ ਪਕੜ ਕੇ ਤੁਰ ਪੈਣਾ। ਤੇ ਜਿਹੜਾ ਤੁਰ ਪੈਂਦਾ ਨਾ ਗੁਰੂ ਦਾ ਲੜ ਪਕੜ ਕੇ, ਉਹ ਗੁਰੂ ਦੇ ਦੇਸ਼ ਪਹੁੰਚ ਹੀ ਜਾਂਦਾ। ਇੱਥੇ ਹੋਰ ਵੀ ਇੱਕ ਗੱਲ ਸੁਣਨ ਵਾਲੀ ਔਰ ਸਮਝਣ ਵਾਲੀ ਹੈ ਕਿ ਜਿਹੜਾ ਪਹੁੰਚਣ ਵਾਲਾ ਹੈ ਨਾ, ਉਹਦੀ ਲੋੜ ਜ਼ਿਆਦਾ ਹੋਣੀ ਚਾਹੀਦੀ ਹੈ। ਗੁਰੂ ਦੇ ਪਾਸ ਕਈ ਸ਼ਿਸ਼ ਹੁੰਦੇ ਨੇ, ਉਹਨਾਂ ਕਈਆਂ ਨੂੰ ਪੜ੍ਹਾਉਣਾ ਹੁੰਦਾ, ਕੋਈ ਪੜ੍ਹਦਾ, ਕੋਈ ਨਹੀਂ ਵੀ ਪੜ੍ਹਦਾ। ਪਰ ਜਿਹੜਾ ਬੱਚਾ ਪੜ੍ਹਨਾ ਚਾਹੁੰਦਾ ਹੈ ਨਾ, ਜੇ ਗੁਰੂ ਉਹਨੂੰ ਨਾ ਵੀ ਪੜ੍ਹਾਉਣਾ ਚਾਹੇ ਫਿਰ ਵੀ ਉਹ ਪੜ੍ਹ ਲੈਂਦਾ। ਭਾਵ ਇਹ ਹੈ ਵੀ ਜੇ ਜੀਵ ਆਤਮਾ ਵਿੱਚ ਇਹ ਦ੍ਰਿੜਤਾ ਹੈ ਵੀ ਮੈਂ ਵਾਹਿਗੁਰੂ ਜੀ ਨੂੰ ਮਿਲਣਾ ਹੀ ਹੈ, ਤਾਂ ਫਿਰ ਉਹਦਾ ਪ੍ਰਬੰਧ ਵਾਹਿਗੁਰੂ ਆਪ ਕਰ ਹੀ ਦਿੰਦੇ ਨੇ। ਭਾਵੇਂ ਗੁਰੂ ਪੂਰਾ ਹੋਵੇ ਜਾਂ ਗੁਰੂ 'ਚ ਕੋਈ ਜ਼ਿੰਮੇਵਾਰੀ ਜ਼ਿਆਦਾ ਹੋਵੇ ਜਾਂ ਮਾਨੋ ਅਧੂਰਾ ਵੀ ਹੋਵੇ, ਕਿਉਂਕਿ ਕਲਯੁਗ ਵਿੱਚ ਐਸੇ ਗੁਰੂ ਅਧੂਰੇ ਹੋ ਸਕਦੇ ਨੇ। ਕਦੇ ਪੂਰਾ ਸ਼ਬਦ ਕਲਯੁਗ ਦੇ ਲਈ ਆਇਆ। ਹੁਣ ਧਰੂ ਨੂੰ ਦੇਖ ਲਓ, ਪ੍ਰਹਲਾਦ ਨੂੰ ਦੇਖ ਲਓ, ਧਰੂ ਨੂੰ ਵੇਖ ਲਓ, ਪ੍ਰਹਲਾਦ ਨੂੰ ਵੇਖ ਲਓ, ਬੱਚਾ ਹੀ ਤੁਰ ਪਿਆ ਵਾਹਿਗੁਰੂ ਦਾ ਸਿਮਰਨ ਕਰਨ ਵਾਸਤੇ। ਦੋਨਾਂ ਨੂੰ ਇੱਕੋ ਗੱਲ ਕਹੀ ਗਈ ਵੀ ਤੁਸੀਂ ਵਾਹਿਗੁਰੂ ਦਾ ਸਿਮਰਨ ਕਰੋ, ਤੁਹਾਨੂੰ ਇਹ ਸਭ ਕੁਝ ਮਿਲੇਗਾ। ਹੁਣ ਉਹਨਾਂ ਨੂੰ ਤਾਂ ਇਹ ਨਹੀਂ ਸੀ ਪਤਾ ਕਿ ਗੁਰੂ ਤੋਂ ਬਿਨਾਂ ਅੰਦਰ ਨਹੀਂ ਖੁੱਲਣਾ। ਗੁਰੂ ਆਪ ਮਿਲੇ ਰਸਤੇ ਵਿੱਚ, ਉਹਨੂੰ ਉਪਦੇਸ਼ ਦਿੱਤਾ, ਉਹਨਾਂ ਦਾ ਅੰਦਰ ਖੁੱਲ ਗਿਆ। ਵਾਹਿਗੁਰੂ ਜੀ ਜਾਣਦੇ ਸਨ ਵੀ ਇਹ ਬੱਚੇ ਦਾ ਮਨ ਇੱਕ ਹੈ, ਇਹਨੇ ਉਹ ਵਸਤੂ ਲੈ ਕੇ ਹੀ ਹਟਣਾ ਜਿਸ ਵਸਤੂ ਨੂੰ ਲੈਣ ਵਾਸਤੇ ਘਰੋਂ ਟੁਰ ਪਿਆ। ਦੋਵੇਂ ਰਾਜੇ ਦੇ ਪੁੱਤਰ ਸਨ, ਤੁਰ ਪਏ ਘਰੋਂ।
ਇਸ ਲਈ ਜਦ ਇੱਕ ਮਨ ਹੋ ਜਾਵੀਏ ਨਾ, ਤਾਂ ਫਿਰ ਵਾਹਿਗੁਰੂ ਮਿਲਦਾ ਹੀ ਹੈ ਜ਼ਰੂਰ। ਇਸ ਲਈ ਰਿਸ਼ਤਾ ਇਹ ਹੈ ਕਿ ਤੁਹਾਡਾ ਜੀਵ ਦਾ ਤੇ ਆਤਮਾ ਦਾ। ਆਤਮਾ ਵਾਹਿਗੁਰੂ ਹੈ ਤੇ ਤੁਸੀਂ ਜੀਵ ਹੋ। ਜੀਵ ਜੜ ਹੈ ਤੇ ਆਤਮਾ ਚੇਤਨ ਹੈ। ਉਸ ਆਤਮਾ ਦੇ ਕਾਰਨ ਹੀ ਜੀਵ ਜਿਹੜਾ ਚੇਤਨ ਹੈ। ਇਸ ਲਈ ਤੁਸੀਂ ਉਸ ਚੇਤਨ ਨੂੰ ਪਕੜਨ ਦੀ ਕੋਸ਼ਿਸ਼ ਕਰੋ, ਜਾਣਨ ਦੀ ਕੋਸ਼ਿਸ਼ ਕਰੋ, ਜੋ ਸਹਿਜ ਹੀ ਤੁਹਾਡੇ ਵਿੱਚ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ ਵਾਹਿਗੁਰੂ ਜੀ ਦੇ ਉਦਮ ਨਾਲ, ਨਾਮ ਜਪਣ ਨਾਲ। ਕੁਛ ਲੈਣਾ ਦੇਣਾ ਨਹੀਂ, ਕੋਈ ਸੌਦਾ ਨਹੀਂ, ਕੋਈ ਸ਼ਰਤ ਨਹੀਂ, ਕੋਈ ਮੰਗ ਨਹੀਂ, ਕੋਈ ਇਤਰਾਜ਼ ਵੀ ਨਹੀਂ, ਕੋਈ ਕਿੰਤੂ ਪਰੰਤੂ ਵੀ ਨਹੀਂ। ਫਿਰ ਸਭ ਕੁਝ ਆਪਣੇ ਆਪ ਹੀ ਮਿਲੇਗਾ ਤੇ ਫਿਰ ਇਹ ਪਤਾ ਵੀ ਲੱਗੇਗਾ ਭਈ ਕਰਨ ਵਾਲਾ ਵੀ ਤੇ ਕਰਾਉਣ ਵਾਲਾ ਵੀ ਆਪ ਹੀ ਹੈ, ਦੂਜਾ ਕੋਈ ਹੈ ਵੀ ਨਹੀਂ। ਸੱਚਾਈ ਇਹ ਹੈ ਕਿ ਇਸ ਵਿਸ਼ਵ ਵਿੱਚ ਉਸ ਵਾਹਿਗੁਰੂ ਤੋਂ ਬਿਨਾ ਕੋਈ ਦੂਜੀ ਵਸਤੂ ਹੈ ਹੀ ਨਹੀਂ, ਕੋਈ ਦੂਜੀ ਵਸਤੂ ਹੈ ਹੀ ਨਹੀਂ। ਜਿਸ ਤਰ੍ਹਾਂ ਆਪਾਂ ਚਲਚਿੱਤਰ ਦੇਖਦੇ ਹਾਂ, ਦੇਖਣ ਵਿੱਚ ਐਵੇਂ ਲੱਗਦਾ ਹੈ ਕਿ ਜਿਵੇਂ ਉਹਦੇ ਵਿੱਚ ਜੀਵ ਕੰਮ ਕਰ ਰਹੇ ਨੇ ਸੱਚੀ ਮੁੱਚੀ, ਦੇਖਣ ਵਿੱਚ ਐਵੇਂ ਲੱਗਦਾ ਹੈ, ਪਰ ਸਾਡਾ ਮਨ ਜਾਣਦਾ ਹੈ ਵੀ ਇਹ ਸਭ ਪਰਦੇ ਉੱਤੇ ਹੈ। ਇਹ ਜੀਵ ਜਿਹੜੇ ਆਪਸ ਚੱਲਦੇ ਫਿਰਦੇ, ਹੱਸਦੇ ਖੇਡਦੇ ਨਜ਼ਰ ਆਉਂਦੇ ਆ ਨਾ, ਇਹ ਹੈ ਨਹੀਂ ਪਰਦੇ ਤੇ, ਇਹ ਮਸਨੂਈ ਨੇ, ਇਹ ਐਵੇਂ ਹੀ ਦਿਸਦੇ ਨੇ। ਸਾਡਾ ਮਨ ਜਾਣਦਾ ਹੈ, ਸਭ ਦਾ ਮਨ ਜਾਣਦਾ ਹੈ। ਇਸੇ ਤਰ੍ਹਾਂ ਦਾ ਗਿਆਨੀ ਦਾ ਮਨ ਜਾਣਦਾ ਹੈ ਕਿ ਇਹ ਜਿਹੜੀ ਦੁਨੀਆ ਜਿੰਨੇ ਜੀਵ ਚੱਲਦੇ ਨੇ, ਇਹ ਪਰਦੇ ਤੇ ਚੱਲਦੇ ਨੇ, ਸੱਚਮੁੱਚ ਹਨ ਨਹੀਂ। ਜੋ ਹੈ ਉਹ ਵਾਹਿਗੁਰੂ ਹੀ ਵਾਹਿਗੁਰੂ ਹੈ। ਦੇਖਣ ਵਾਲਾ ਵੀ ਆਪ ਹੈ, ਦਿਖਾਉਣ ਵਾਲਾ ਵੀ ਆਪ ਹੈ ਔਰ ਦ੍ਰਿਸ਼ਟਾ ਵੀ ਆਪ ਹੈ। ਵਾਹਿਗੁਰੂ ਨਾਮ ਚਿਤਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।